ਉਸੇ ਬੰਦੇ ਕੋਲ ਜਾ ਰਹੇ ਹੋ ਕਿ ਵੀ ਜਿਹੜਾ ਤੂੰ ਸਾਨੂੰ ਦੋ ਸਾਲ ਪਹਿਲਾਂ ਪ੍ਰੋਮਿਸ ਕੀਤਾ ਸੀ, ਉਹ ਫੁੱਲਫਿਲ ਕਰ। ਅਰੇ ਜਿਹੜੇ ਬੰਦੇ ਨੇ ਦੋ ਸਾਲ ਉਹ ਜਿਹੜੇ ਸੱਤ ਪੁਆਇੰਟ ਸੀ, ਉਹਨਾਂ ਤੇ ਮੁੜ ਕੇ ਨਹੀਂ ਵੇਖਿਆ, ਉਹ ਤੁਸੀਂ ਸਮਝਦੇ ਹੋ ਜਿਹੜੇ ਹੁਣ ਦੋ ਦੋ ਮਹੀਨੇ ਰਹਿ ਗਏ ਨੇ ਇਲੈਕਸ਼ਨ ਦੇ, ਉਹ ਉਹ ਕਰ ਸਕਦਾ ਜਾਂ ਕਰੇਗਾ? ਮੈਨੂੰ ਕੋਈ ਸ਼ੱਕ ਨਹੀਂ। ਜੇ ਆਪਾਂ ਆਪਣਾ ਕਿਸਾਨ ਆਈ ਤੇ ਆ ਜਾਏ, I hope they don't, ਜੇ ਆਈ ਤੇ ਆਈ ਆ ਜਾਏ, ਦਿੱਲੀ ਪਹੁੰਚਣਾ ਕੋਈ ਮੁਸ਼ਕਲ ਨਹੀਂ। ਅਰੇ ਦਿੱਲੀ ਪਹੁੰਚ ਕੇ ਫਿਰ ਉੱਥੇ ਤੁਸੀਂ ਉਹਨਾਂ ਨੂੰ ਬਾਰਡਰ ਤੇ ਤੁਹਾਨੂੰ ਰੋਕ ਲੈਣਾ, ਠੀਕ ਹੈ, ਤੇ ਫਿਰ ਕੀ ਖੱਟਿਆ ਕੀ? ਤਾਂ ਕਹਿਣ ਦਾ ਮਤਲਬ ਤੁਸੀਂ ਫਿਰ ਆਪਣੇ ਸਿਰ ਪੜਵਾ ਰਹੇ ਹੋ ਸਿਰ। ਹੁਣ ਉਹਨਾਂ ਦੀ ਪ੍ਰੈਸ ਵੇਖ ਲਓ, ਇਹਨਾਂ ਦੀ ਉਲਟੀ ਹੈ। ਇਹ ਕਹਿ ਰਹੇ ਜੀ ਕਿਸਾਨ ਦੰਗਾਈ ਹੈ। ਦੋ ਮਹੀਨੇ 'ਚ ਕੱਖ ਨਹੀਂ ਜੇ ਹੋਣਾ ਜੇ ਇਹ ਕਰਨਾ ਚਾਹੇ। ਅਰੇ ਜਿੰਨੇ ਕੀ ਦੋ ਸਾਲ 'ਚ ਨਹੀਂ ਕੀਤਾ, ਦੋ ਮਹੀਨੇ 'ਚ ਕੀ ਕਰੇਗਾ? ਇਹਦੀ ਕੀ ਮਜਬੂਰੀ ਹੈ? ਇਹ ਕਿਉਂ ਕਰੇਗਾ? ਇਹ ਤੇ ਜਿੰਨਾ ਤੁਹਾਨੂੰ ਵਿਲਨ ਬਣਾਏਗਾ, ਓਨਾ ਇਹਨੂੰ ਫਾਇਦਾ ਹੋ ਰਿਹਾ। ਇਹ ਜਿੰਨਾ ਕਹੇਗਾ ਕਿ ਜਿਸ ਹੁਣ ਕਰ ਰਿਹਾ ਹੈ ਉਹ ਜੇ ਉਹ ਯਾਰ ਗੋਲੀਆਂ ਤੁਸੀਂ ਮਾਰਨ ਡਏ ਹੋ, ਗੈਸ ਤੁਸੀਂ ਸੁੱਟਣ ਡਏ ਹੋ, ਮਿਸਯੂਜ਼ ਹਰ ਚੀਜ਼ ਦਾ ਤੁਸੀਂ ਕਰਨ ਡਏ ਹੋ, ਔਰ ਅਖਬਾਰਾਂ ਦੀ ਹੈਡਲਾਈਨ ਕੀ ਹੈ ਕਿ ਦੰਗਾਈ ਕਿਸਾਨ। ਸੰਵਿਧਾਨ ਤੇ ਜੋ ਵੀ ਹੱਥ ਰੱਖ ਕੇ ਤੁਸੀਂ ਆਪਣਾ ਸਹੁੰ ਚੁੱਕਦੇ ਹੋ, ਉਹਦੇ ਸੱਕੇ ਨਹੀਂ ਨੇ। ਦੋ ਸਾਲ ਤੁਹਾਨੂੰ ਇਹਨਾਂ ਕੱਖ ਨਹੀਂ ਦਿੱਤਾ ਤੇ ਤੁਸੀਂ ਦੋ ਮਹੀਨਿਆਂ 'ਚ ਇਹਨਾਂ ਕੀ ਉਮੀਦ ਕੀ ਕਰਨ ਡਏ ਹੋ? ਪਰ ਮੈਂ ਕਹਿੰਦਾ ਜੇ ਇਕੱਠੇ ਵੀ ਹੋ ਕੇ ਚਲੇ ਜਾਓ, ਕਿੱਥੇ ਜਾਓਗੇ? ਫਿਰ ਸ਼ੰਭੂ ਬਾਰਡਰ ਤੇ, ਫਿਰ ਟਿਕਰੀ ਬਾਰਡਰ ਤੇ, ਫਿਰ ਤੀਜੇ ਬਾਰਡਰ ਤੇ। ਇਹਨੇ ਤਾਂ ਤੁਹਾਨੂੰ ਮਿਲਣਾ ਹੀ ਨਹੀਂ ਕਦੀ, ਇਹਨੇ ਤੁਹਾਨੂੰ ਕਦੀ ਨਹੀਂ ਮਿਲਣਾ, ਕਿਉਂਕਿ ਕਿਸੇ ਨੂੰ ਮਿਲਦਾ ਨਹੀਂ ਹੈ, because he can not talk. ਇਹ ਕਿ ਨਾ ਗੱਲ ਕਰ ਸਕਦਾ, ਨਾ ਕੋਈ ਵਿਚਾਰ ਕਰ ਸਕਦਾ। ਇਹਨੇ ਅਗਲੇ ਆਪਣੇ ਦੋ ਤਿੰਨ ਚਮਚੇ ਘੱਲਦੇ ਨੇ ਜਿਹੜੇ ਕਿੰਨੇ ਵਾਰੀ ਕਿੰਨੀ ਵਾਰੀ ਆ ਗਏ ਨੇ ਪੰਜਾਬ 'ਚ। ਇਹਨਾਂ ਬੰਦਿਆਂ ਨਾਲ ਹੀ ਫਿਰ ਤੁਸੀਂ ਉੱਥੇ ਜਾ ਕੇ ਗੱਲ ਕਰਨੀ ਹੈ। ਜੇ ਇਹ ਟਿਕਦਾ ਤੇ ਫਿਰ ਤੇ ਕਹਾਣੀ ਖਤਮ ਜੇ, ਇਹਨੂੰ ਟਿਕਣ ਨਾ ਦਿਓ। ਸਿੰਪਲ।
ਕਿਸ ਤਰੀਕੇ ਨਾਲ?
ਅਬ ਤਾਂ ਇਲੈਕਸ਼ਨ ਕਦ ਲਈ ਹੁੰਦੇ ਨੇ? ਵੋਟ ਕਦ ਲਈ ਹੁੰਦੇ ਨੇ? ਇਹਨੂੰ ਜਦ ਤੱਕ ਚੇਂਜ ਨਹੀਂ ਕਰੋਗੇ, ਇਹ ਤਾਂ ਮਹਾਮਾਰੀ ਜਿਹੜੀ ਆਪਣੀ ਫੈਲਣੀ ਹੈ ਨਾ, ਤੁਸੀਂ ਕੋਈ ਅੰਦਾਜ਼ਾ ਵੀ ਨਹੀਂ ਲਾ ਸਕਦਾ। ਤੁਸੀਂ ਸਰਕਾਰ ਇਹਨਾਂ ਦੇ ਉੱਤੇ ਗੋਲੀਆਂ ਚਲਾ ਕਿਵੇਂ ਸਕਦੇ ਹੋ? ਇਹਨਾਂ ਨੂੰ ਰੋਕ ਕਿਵੇਂ ਸਕਦੇ ਹੋ? ਤੁਸੀਂ ਸਿੱਧੀ ਗੱਲ ਸੜਕ ਕਿਵੇਂ ਰੋਕ ਸਕਦੇ ਹੋ? ਕੋਈ ਸੰਵਿਧਾਨਿਕ ਕੰਮ ਹੋ ਰਿਹਾ ਸਰਕਾਰ ਵੱਲੋਂ? ਮੈਂ ਫੇਰ ਕਹਿ ਰਿਹਾ, ਇੱਥੋਂ ਉੱਠ ਕੇ ਦਿੱਲੀ ਚਲੇ ਜਾਓਗੇ, ਤੁਹਾਨੂੰ ਮਿਲਣਾ ਕਿੰਨੇ ਵੇ? ਇਸੇ ਪਿਊਸ਼ ਗੋਇਲ ਨੇ ਜਾਂ ਜਿਹੜੇ ਦੋ ਤਿੰਨ ਆਉਂਦੇ ਨੇ, ਇਹਨਾਂ ਨੂੰ ਦੋ ਸਾਲ ਪਹਿਲਾਂ ਤੁਸੀਂ ਮਿਲੇ ਸੋ, ਤੇ ਫਿਰ ਕੀ ਕੀਤਾ? ਤੇ ਖੱਟਣ ਕੀ ਡਏ ਹੋ? ਕੀ ਮਤਲਬ ਮਤਲਬ ਆਪਣਾ ਗੁੱਸਾ ਵੀ ਆਉਂਦਾ ਔਰ ਮੈਨੂੰ ਜਵਾਨਾਂ ਦੇ ਉੱਤੇ ਤਰਸ ਆਉਂਦਾ। ਆਪਣਾ ਥੋੜਾ ਦਿਮਾਗ ਯੂਜ਼ ਕਰੋ ਯਾਰ।
ਦੋ ਹਜ਼ਾਰ ਵੀਹ ਦੇ ਵਿੱਚ ਮੋਰਚਾ ਲੱਗਿਆ ਸੀ, ਤਿੰਨ ਸੌ ਅੱਸੀ ਦਿਨ ਪ੍ਰੋਟੈਸਟ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਜਾਰੀ ਸੀ। ਉਸ ਤੋਂ ਬਾਅਦ ਤਿੰਨ ਕਾਨੂੰਨ ਰੱਦ ਹੋ ਜਾਂਦੇ ਨੇ। ਕਈ ਲਿਖਤੀ ਤੌਰ ਉੱਤੇ ਕੇਂਦਰ ਸਰਕਾਰ ਨੇ ਗੱਲਾਂ ਕਹੀਆਂ ਸਨ ਕਿ ਅਸੀਂ ਇਹ ਅਮਲ ਵਿੱਚ ਲਿਆ ਦਾਂਗੇ, ਪਰ ਉਹ ਚੀਜ਼ਾਂ ਨਹੀਂ ਹੁੰਦੀਆਂ, ਜਿਵੇਂ ਐਮਐਸਪੀ ਦੀ ਗਰੰਟੀ ਉੱਤੇ ਵੀ ਚਰਚਾ ਹੁੰਦੀ ਸੀ। ਤਾਂ ਉਸ ਸਮੇਂ ਇੱਕ ਗੱਲ ਕਹੀ ਗਈ ਸੀ ਕਿ ਮੋਰਚਾ ਜੋ ਹੈ ਉਹ ਸਸਪੈਂਡ ਕੀਤਾ ਗਿਆ, ਨਾ ਕਿ ਖਤਮ ਕੀਤਾ ਗਿਆ। ਦੁਬਾਰਾ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਵਿੱਚ ਆਪਸ ਵਿੱਚ ਕਿਤੇ ਨਾ ਕਿਤੇ ਅਲੱਗ ਹੋਣ ਦੀ ਵੀ ਵਿਉਂਤ ਚੱਲਦੀ ਰਹੀ। ਤਾਂ ਹੁਣ ਕੁਝ ਕਿਸਾਨ ਜਥੇਬੰਦੀਆਂ, ਜਿਸ ਨੂੰ ਐਸਕੇਐਮ ਗੈਰ ਰਾਜਨੀਤਿਕ ਕਿਹਾ ਜਾਂਦਾ ਹੈ, ਉਹਨਾਂ ਨੇ ਕੂਚ ਕਰਨ ਦੀ ਕੋਲ ਦਿੱਤੀ ਸੀ ਤੇਰਾਂ ਫਰਵਰੀ ਨੂੰ।
ਤੇਰਾਂ ਫਰਵਰੀ ਦਿੱਲੀ ਨਹੀਂ ਪਹੁੰਚ ਪਾਏ, ਜਾ ਕੇ ਸ਼ੰਭੂ, ਖਨੌਰੀ, ਅਲੱਗ-ਅਲੱਗ ਬਾਰਡਰਾਂ ਤੇ ਜਾ ਕੇ ਕਿਸਾਨ ਇਸ ਸਮੇਂ ਮੌਜੂਦ ਨੇ। ਤਾਂ ਜਥੇਬੰਦੀ ਦੇ ਆਗੂ ਵੀ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਨਾਲ ਮੀਟਿੰਗ ਕਰ ਲਈਏ, ਕੀ ਸਿੱਟਾ ਨਿਕਲਦਾ, ਕੀ ਰਿਜ਼ਲਟ ਨਿਕਲਦਾ, ਉਸ ਤੋਂ ਬਾਅਦ ਅਸੀਂ ਤੈਅ ਕਰਾਂਗੇ ਜਾਣਾ ਜਾਂ ਨਹੀਂ ਜਾਣਾ। ਹੁਣ ਇਸ ਮੋਰਚੇ ਨੂੰ ਲੈ ਕੇ ਅਲੱਗ-ਅਲੱਗ ਵਿਚਾਰ ਨੇ, ਅਲੱਗ-ਅਲੱਗ ਤਰਕਾਂ ਨੇ। ਕੋਈ ਕਹਿੰਦੇ ਵੀ ਮੋਰਚਾ ਨਹੀਂ ਲੱਗਣਾ ਚਾਹੀਦਾ ਸੀ, ਕੋਈ ਕਹਿ ਰਿਹਾ ਸੀ ਕਿ ਸਾਰੇ ਇਕੱਠੇ ਹੋ ਕੇ ਦਿੱਲੀ ਜਾਂਦੇ ਤਾਂ ਬਿਹਤਰ ਹੁੰਦਾ। ਕੁਛ ਹੀ ਜਥੇਬੰਦੀਆਂ ਨੇ ਫੈਸਲਾ ਕਿਉਂ ਕੀਤਾ? ਮੈਂ ਜਿਵੇਂ ਪਹਿਲਾਂ ਹੀ ਗੱਲ ਕਹੀ ਹੈ ਕਿ ਬੁੱਧੀਜੀਵੀਆਂ ਦੇ ਵਿਚਾਰ ਅਲੱਗ-ਅਲੱਗ ਹੋ ਸਕਦੇ ਨੇ, ਅਲੱਗ-ਅਲੱਗ ਨਜ਼ਰੀਆ ਹੋ ਸਕਦਾ ਇਸ ਮੋਰਚੇ ਨੂੰ ਦੇਖਣ ਦਾ, ਪਰ ਸਾਡਾ ਫਰਜ਼ ਬਣਦਾ ਤੁਹਾਡੇ ਕੋਲ ਉਹ ਸਾਰੇ ਨਜ਼ਰੀਏ, ਉਹ ਸਾਰੇ ਜਾਇਜ਼ੇ ਲੈ ਕੇ ਆਈਏ ਵੀ ਇਹ ਮੋਰਚੇ ਦਾ ਅਸਲ ਮਕਸਦ ਕੀ ਹੈ। ਸਾਡੇ ਨਾਲ ਮੌਜੂਦ ਨੇ ਰਿਟਾਇਰ ਆਫੀਸਰ ਨੇ ਨੇਵੀ ਤੋਂ ਗੁਰਦੀਪ ਸਿੰਘ ਘੁੰਮਣ। ਚਰਚਾ ਕਰਾਂਗੇ। ਪਹਿਲਾਂ ਵੀ ਆਪਾਂ ਇਹਨਾਂ ਨਾਲ ਪੰਜਾਬ ਦੇ ਹਾਲਾਤਾਂ ਦੇ ਉੱਤੇ ਚਰਚਾ ਕੀਤੀ ਹੈ, ਦੁਬਾਰਾ ਫਿਰ ਚਰਚਾ ਕਰਾਂਗੇ ਕਿ ਇਹਨਾਂ ਦਾ ਨਜ਼ਰੀਆ ਕੀ ਕਹਿੰਦਾ ਇਸ ਮੋਰਚੇ ਨੂੰ ਲੈ ਕੇ। ਸਰ, ਬਹੁਤ ਬਹੁਤ ਸਵਾਗਤ ਹੈ।
Thank you very much. ਆਪਾਂ ਜਿਸ ਵਿੱਚ ਤੁਸੀਂ ਇੰਟਰੋਡਕਸ਼ਨ ਦੇ ਹੀ ਦਿੱਤੀ ਹੈ ਰਿਗਾਰਡਿੰਗ ਦਾ ਮੋਰਚਾ, ਹਰ ਮੋਰਚੇ ਦਾ ਇੱਕ ਉਦੇਸ਼ ਹੁੰਦਾ ਹੈ। ਬ- ਵੈਸੇ ਬਰੀਫ ਤੁਸੀਂ ਕਰ ਦਿੱਤਾ ਕਿ ਦੋ ਸਾਲ ਪਹਿਲਾਂ ਲੱਗੇ ਸੀ, ਕੋਈ ਕਾਨੂੰਨ ਵਾਪਸ ਲੈ ਲਏ ਸੀ ਤੇ ਸਟੈਂਡਰਡ ਡਾਇਲੌਗ ਮਾਰਿਆ ਸੀ, ਪਰ ਮੇਰੀ ਉਹ ਤਪੱਸਿਆ ਮੈਂ ਕੋਈ ਰਹਿ ਗਈ ਹੋਗੀ। ਯਾਰ, ਇਹ ਕਹਾ ਅ, ਮਤਲਬ ਇੱਕ ਹਕੀਕਤ ਦੀ ਗੱਲ ਹੈ ਕਿ ਜਦੋਂ ਤੁਸੀਂ ਕਿਸੇ ਬੰਦੇ ਨਾਲ ਡੀਲ ਕਰਨਾ ਹੋਏ ਨਾ, ਬਿਜ਼ਨਸ ਹੋਏ ਜਾਂ ਕਿਸੇ ਤਰ੍ਹਾਂ ਦੀ ਹੋਏ, ਉਹਨੂੰ ਤੁਸੀਂ ਮਹੀਨੇ, ਦੋ ਮਹੀਨੇ, ਸਾਲ ਦੇ ਵਿੱਚ ਉਹਦਾ ਪੂਰਾ ਕੈਰੈਕਟਰ ਸਮਝ ਜਾਂਦੇ ਹੋ, ਇਹ ਬੰਦਾ ਸਹੀ ਹੈ, ਗਲਤ ਹੈ, ਤੇ ਇਹਦੇ ਤੇ ਇਤਬਾਰ ਕੀਤਾ ਜਾ ਸਕਦਾ ਹੈ, ਚੰਗਾ ਮਾੜਾ ਸਾਰਾ ਉਹਦੀ ਕਹਿੰਦਾ ਉਹਦਾ ਪ- ਕ- ਕਰ ਲਈਦਾ। ਹੁਣ ਆਪਾਂ ਦਸ ਸਾਲ ਦੇ ਇੱਕ ਬੰਦੇ ਨੂੰ ਵਿੰਦੇ ਆ ਰਹੇ ਹਾਂ, ਉਹਦਾ ਕੈਰੈਕਟਰ ਕੀ ਹੈ ਹੈ ਅੱਜ ਅਸੀਂ ਅ- ਅੱਛਾ ਠੀਕ ਹੈ, ਉਹਦਾ ਕੈਰੈਕਟਰ ਕੀ ਹੈ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੈਰੈਕਟਰ ਇਹ ਉਹ ਹੈ ਕਿ ਜਿਹੜਾ ਬੰਦਾ ਆਪਣੀ ਜ਼ਬਾਨ ਤੇ, ਆਪਣੇ ਪ੍ਰੋਮਿਸ ਤੇ ਕਦੀ ਨਹੀਂ ਖਲੋਤਾ, ਔਰ ਇਹ ਰਿਕਾਰਡ ਹੈ ਸੌ ਬਟਾ ਸੌ ਕਿ ਹਰ ਵਾਰੀ ਆਪਣਾ ਮੁੱਕਰਨਾ ਹੀ ਮੁੱਕਰਨਾ ਹੈ। ਉਹਨੇ ਦੋ ਸਾਲ ਪਹਿਲਾਂ ਆਫਟਰ ਸੱਤ ਸੌ ਤੇਤੀ ਸ਼ਹੀਦੀ ਆਪਣੇ ਕਿਸਾਨਾਂ ਦੇ ਲੈ ਕੇ ਉਧਰੋਂ ਤੋਰਤਾ ਸੀ, ਐਂਡ ਕੀ ਕਿਹਾ ਸੀ? ਸੱਤ ਸੌ ਤੇਤੀ ਜਾਨਾਂ ਬਹੁਤ ਵੱਡੀਆਂ ਹੁੰਦੀਆਂ ਨੇ, ਬਾਹਰਲੇ ਮੁਲਕਾਂ ਤੋਂ ਸਰਕਾਰਾਂ ਐਂ ਡਿੱਗਦੀਆਂ ਨੇ। ਇਹਦਾ ਕੀ ਲਫ਼ਜ਼ ਸੀ? ਸੱਤ ਸੌ ਤੇਤੀ ਦੀ ਸ਼ਹੀਦੀ ਦੇ ਉੱਤੇ ਸਤਿਆਪਾਲ ਮਲਿਕ ਜਿਹੜੇ ਗਵਰਨਰ ਨੇ ਔਰ ਇਹਨਾਂ ਦੀ ਸਰਕਾਰ ਸੀ, ਉਹਨਾਂ ਨੇ ਕਿਹਾ ਸੀ, ਅਰੇ ਮੇਰੇ ਲਈ ਥੋੜੀ ਮਰੇ ਆ। Look at the language, ਇਹ ਮੇਰੇ ਲਈ ਥੋੜੀ ਮਰੇ ਆ। ਮਤਲਬ ਉਹਨੂੰ ਕੋਈ ਜਾਨ ਮਾਲ ਦਾ ਹੈ ਹੀ ਨਹੀਂ, ਉਹਨੂੰ ਆਪਣੀ ਸ਼ਾਨ ਦਾ ਹੈਗਾ ਕਰਕੇ। ਤੇ ਨਾਲ ਦੇ ਨਾਲ ਨੂੰ ਜੋੜਦੇ ਆ, ਮਨੀਪੁਰ ਨੌਂ ਮਹੀਨਿਆਂ ਉਹ ਦਸਵਾਂ ਚੱਲਣ ਡਿਆ, ਜਲ ਰਿਹਾ, ਜਲ ਜਲ ਕੇ ਆਲਮੋਸਟ ਬੁੱਝਣ ਲੱਗਾ। ਕੋਈ ਹੈਸੀਅਤ ਹੈ ਸਰ? ਤੇ ਤੁਸੀਂ ਹੁਣ ਸਾਰਾ ਮੁੜ ਜਲਾ ਕੇ ਉਸੇ ਬੰਦੇ ਕੋਲ ਜਾ ਰਹੇ ਹੋ ਕਿ ਵੀ ਜਿਹੜਾ ਤੂੰ ਸਾਨੂੰ ਦੋ ਸਾਲ ਪਹਿਲਾਂ ਪ੍ਰੋਮਿਸ ਕੀਤਾ ਸੀ, ਉਹ ਫੁੱਲਫਿਲ ਕਰ। ਅਰੇ ਜਿਹੜੇ ਬੰਦੇ ਨੇ ਦੋ ਸਾਲ ਉਹ ਜਿਹੜੇ ਸੱਤ ਪੁਆਇੰਟ ਸੀ ਉਹਨਾਂ ਤੇ ਮੁੜ ਕੇ ਨਹੀਂ ਵੇਖਿਆ, ਉਹ ਤੁਸੀਂ ਸਮਝਦੇ ਹੋ ਆਹ ਜਿਹੜੇ ਹੁਣ ਦੋ ਦੋ ਮਹੀਨੇ ਰਹਿ ਗਏ ਨੇ ਇਲੈਕਸ਼ਨ ਦੇ, ਉਹ ਉਹ- ਉਹ ਕਰ ਸਕਦਾ ਹੈ ਜਾਂ ਕਰੇਗਾ? ਜੇ ਉਹਨੇ ਕਰਨਾ ਹੁੰਦਾ ਦੋ ਸਾਲਾਂ 'ਚ ਕੁਝ ਕਰਨਾ ਸੀ, ਮਤਲਬ ਉਹਦਾ ਉਹਦੀ ਨੀਅਤ ਹੀ ਨਹੀਂ ਹੈ। ਐਂਡ ਤੁਸੀਂ ਫੇਰ ਦੁਬਾਰਾ ਉਹੀ ਸੜਕਾਂ ਤੇ, ਉਹੀ ਬੁਲਡੋਜ਼ਰਾਂ ਦੇ ਉੱਤੇ ਲੜਨ ਲਈ। ਹੁਣ ਕੀ ਆਪਾਂ ਇੱਥੇ ਆ ਘੜ ਗਏ ਹਾਂ। ਚਲੋ, ਮੈਨੂੰ ਕੋਈ ਸ਼ੱਕ ਨਹੀਂ, ਜੇ ਆਪਾਂ ਆਪਣਾ ਕਿਸਾਨ ਆਈ ਤੇ ਆ ਜਾਏ, I hope they don't, ਜੇ ਆਈ ਤੇ ਆਈ ਆ ਜਾਏ, ਦਿੱਲੀ ਪਹੁੰਚਣਾ ਕੋਈ ਮੁਸ਼ਕਲ ਨਹੀਂ। ਅਰੇ ਦਿੱਲੀ ਪਹੁੰਚ ਕੇ ਫਿਰ ਉੱਥੇ ਤੁਸੀਂ ਉਹਨਾਂ ਬਾਰਡਰ ਤੇ ਤੁਹਾਨੂੰ ਰੋਕ ਲੈਣਾ, ਠੀਕ ਹੈ, ਤੇ ਫਿਰ ਕੀ ਖੱਟਿਆ ਕੀ?
ਤਾਂ ਕਹਿਣ ਦਾ ਮਤਲਬ ਤੁਸੀਂ ਫੇਰ ਆਪਣੇ ਸਿਰ ਪੜਵਾ ਰਹੇ ਹੋ ਸਿਰ। ਹੁਣ ਉਹਨਾਂ ਦੀ ਪ੍ਰੈਸ ਵੇਖ ਲਓ, ਇਹਨਾਂ ਦੀ ਉਲਟੀ ਹੈ। ਇਹ ਕਹਿ ਰਹੇ ਜੀ ਕਿਸਾਨ ਦੰਗਾਈ ਹੈ। ਹੈ ਬਈ ਅਸੀਂ ਸੱਚੇ ਬੰਦੇ ਆ, ਅਸੀਂ ਆਪਣਾ ਹੱਕ ਮੰਗਣ ਡਏ ਆ ਔਰ ਹੱਕ ਤੇ ਬ- ਹੋਰ ਵੇਖ ਲਓ, ਸ- ਸ- ਕੀ ਨਾ ਆਪਣਾ ਸਵਾਮੀਨਾਥਨ ਕਮਿਸ਼ਨ, ਉਹਨੂੰ ਤੁਸੀਂ ਦੇ ਦਿੱਤਾ ਭਾਰਤ ਰਤਨ। ਕਾਹਦੇ ਲਈ ਦਿੱਤਾ? ਕਿ ਭਾਈ ਇਹਦੀਆਂ ਸਿਫਾਰਸ਼ਾਂ ਕਿਸਾਨੀ ਕਿਸਾਨਾਂ ਲਈ ਬਹੁਤ ਵਧੀਆ ਨੇ, ਉਹਨੂੰ ਤੁਸੀਂ ਭਾਰਤ ਰਤਨ ਦੇ ਰਹੇ ਹੋ, ਪਰ ਜਿਹੜੀਆਂ ਉਹਨੇ ਰეკਮੈਂਡੇਸ਼ਨ ਦਿੱਤੀਆਂ ਉਹ ਤੇ- ਉਹ ਤੁਸੀਂ ਲਾਉਣ ਨੂੰ ਤਿਆਰ ਨਹੀਂ ਹੋ। ਇਹ ਤੇ ਇਹਨਾਂ ਦਾ ਕੈਰੈਕਟਰ ਹੈ ਤੇ ਤੁਸੀਂ ਇਹਦੇ ਨਾਲ ਜਾ ਰਹੇ ਹੋ ਕਿ ਅੱਜ ਵੀ ਫਿਰ ਜਾ ਕੇ ਜਾਵਾਂਗੇ, ਅਸੀਂ ਆਪਣੀ ਮੰਗਾਂ ਮੰਗਾਂਗੇ। ਅਰੇ ਦੋ ਮਹੀਨੇ ਵੇਟ, ਦੋ ਮਹੀਨੇ ਬਾਅਦ ਜੇ ਤਿੰਨ ਮਹੀਨੇ ਹੋਣਾ ਕੀ ਹੈ? ਜਾਂ ਤੇ ਇਹ ਜਾਏਗਾ ਜਾਂ ਇਹਦੀ ਇਹ ਜਾਏਗਾ ਜਾਂ ਇਹ ਉੱਥੇ ਠਹਿਰੇਗਾ। ਦੋ ਗੱਲਾਂ 'ਚ ਇੱਕੋ ਹੀ ਹੈਗੀ ਨਾ, ਜਾਂ ਤੇ ਹਾਰੇਗਾ ਜਾਂ ਟਿਕਦਾ ਰਹੇਗਾ। ਹੁਣ ਇਹਨੇ ਇਸ ਵੇਲੇ ਪਾਵਰ 'ਚ ਰਹਿ ਕੇ ਕਨਸਟੀਟਿਊਸ਼ਨ ਦਾ ਕੀ ਕੀਤਾ? ਇਹ ਜਿਹੜੀਆਂ ਸੜਕਾਂ ਰੋਕੀਆਂ ਨੇ, ਕਨਸਟੀਟਿਊਸ਼ਨ ਦੇ ਅੰਦਰ ਆਉਂਦੀਆਂ ਨੇ। ਔਰ ਇਹ ਉਹ ਬੰਦਾ ਹੈ ਔਰ ਹਰ ਸਰਕਾਰੀ ਬੰਦਾ, ਮੈਂ ਕਹਿੰਦਾ ਲਾਹਨਤ ਹੈ ਹਰ ਇੱਕ ਦੇ ਉੱਤੇ, ਜਿਨ੍ਹਾਂ ਨੇ ਹਰ ਇੱਕ ਨੇ ਆਈਪੀਐਸ ਲੈ ਲਓ, ਜਿੰਨੇ ਵੀ ਜੋ bureaucrat, the people who run the country, ਸਾਰਿਆਂ ਨੇ ਸਹੁੰ ਚੁੱਕੀ ਜਦੋਂ ਲੈਂਦੇ ਨੇ ਵੀ ਅਸੀਂ ਸੰਵਿਧਾਨ ਦੇ ਰਕਸ਼ਕ ਹੋਵਾਂਗੇ, ਸੰਵਿਧਾਨ ਦੇ ਨਾਲ ਚੱਲਾਂਗੇ। ਕੋਈ ਚੱਲਣ ਡਿਆ ਉਹਨਾਂ ਨੇ? ਤੇ ਤੇ ਜਿਹੜੇ ਬੰਦਾ ਸੰਵਿਧਾਨ ਨਾਲ ਨਹੀਂ ਚੱਲਣ, ਜਿਹੜਾ ਬੰਦਾ ਆਪਣੀ ਪ- ਜਿਹਨੂੰ ਕਹੀਦਾ ਕਿ ਪਲੇਜ, ਸੰਵਿਧਾਨ ਤੇ ਜੋ ਵੀ ਹੱਥ ਰੱਖ ਕੇ ਤੁਸੀਂ ਪ- ਆਪਣਾ ਸਹੁੰ ਚੁੱਕਦੇ ਹੋ, ਉਹਦੇ ਸੱਕੇ ਨਹੀਂ ਨੇ। ਦੋ ਸਾਲ ਤੁਹਾਨੂੰ ਇਹਨਾਂ ਕੱਖ ਨਹੀਂ ਦਿੱਤਾ ਤੇ ਤੁਸੀਂ ਦੋ ਮਹੀਨਿਆਂ ਚ ਇਹਨਾਂ ਕੀ ਉਮੀਦ ਕੀ ਕਰਨ ਡਏ ਹੋ?
ਅੱਛਾ, ਤੁਹਾਨੂੰ ਕੀ ਲੱਗਦਾ ਜੋ ਮੋਰਚਾ ਇਸ ਸਮੇਂ ਲੱਗਿਆ ਹੋਇਆ ਸ਼ੰਭੂ ਮੋਰਚੇ ਤੇ ਖਨੌਰੀ ਬਾਰਡਰ ਤੇ ਅਲੱਗ-ਅਲੱਗ ਜਗ੍ਹਾ ਦੇ ਉੱਤੇ, ਇਹ ਬਿਲਕੁਲ ਸਹੀ ਤਰੀਕਾ ਹੈਗਾ ਜਾਂ ਤੁਹਾਨੂੰ ਲੱਗਦਾ ਵੀ ਸਾਰੇ ਕਿਸਾਨਾਂ ਨੂੰ ਇਕੱਠੇ ਹੋ ਕੇ ਜਾਣਾ ਚਾਹੀਦਾ ਸੀ?
ਇਹਦੇ ਯਾਰ ਬ- ਬਚਪਨ ਤੋਂ ਸੁਣਦੇ ਆ, ਇਕੱਠ 'ਚ ਹੀ ਸਾਰਾ ਕੁਝ ਯਾਰ। ਬਚਪਨ ਕਰਨੀ ਸੀ ਜੋ ਲੱਕੜੀ ਕੱਲੀ ਕੱਲੀ ਤੋੜ ਦਿਓ, ਇਕੱਠੀਆਂ ਕਰਨੀ ਪੈਂਦੀਆਂ। ਇਹ ਤੇ ਅੰਡਰਸਟੂਡ ਹੈ, ਪਰ ਮੈਂ ਕਹਿੰਦਾ ਜੇ ਇਕੱਠੇ ਵੀ ਹੋ ਕੇ ਚਲੇ ਜਾਓ, ਕਿੱਥੇ ਜਾਓਗੇ? ਫਿਰ ਸ਼ੰਭੂ ਬਾਰਡਰ ਤੇ, ਫਿਰ ਟਿਕਰੀ ਬਾਰਡਰ ਤੇ, ਫਿਰ ਤੀਜੇ ਬਾਰਡਰ ਤੇ। ਇਹਨੇ ਤਾਂ ਤੁਹਾਨੂੰ ਮਿਲਣਾ ਹੀ ਨਹੀਂ ਕਦੀ, ਇਹਨੇ ਤੁਹਾਨੂੰ ਕਦੀ ਨਹੀਂ ਮਿਲਣਾ, ਕਿਉਂਕਿ ਕਿਸੇ ਨੂੰ ਮਿਲਦਾ ਨਹੀਂ ਹੈ, because he can not talk. ਇਹ ਕਿ ਨਾ ਗੱਲ ਕਰ ਸਕਦਾ, ਨਾ ਕੋਈ ਵਿਚਾਰ ਕਰ ਸਕਦਾ। ਇਹਨੇ ਅਗਲੇ ਆਪਣੇ ਦੋ ਤਿੰਨ ਚਮਚੇ ਘੱਲਦੇ ਨੇ ਜਿਹੜੇ ਅੱਧ- ਕਿੰਨੇ ਵਾਰੀ ਕਿੰਨੀ ਵਾਰੀ ਆ ਗਏ ਨੇ ਪੰਜਾਬ 'ਚ। ਇਹਨਾਂ ਬੰਦਿਆਂ ਨਾਲ ਹੀ ਫਿਰ ਤੁਸੀਂ ਉੱਥੇ ਜਾ ਕੇ ਗੱਲ ਕਰਨੀ ਹੈ, ਕੋਈ ਸੈਂਸ ਬਣਦੀ ਹੈ? ਜਿਹੜੇ ਬੰਦੇ ਤੁਹਾਡੇ ਘਰ ਆ ਕੇ, ਦੇਖੋ, ਜਿਹੜਾ ਤੁਹਾਡੇ ਘਰ ਆਇਆ ਹੋਇਆ ਨਾ, ਉਹ ਥੋੜਾ ਜਿਹਾ ਲਿਹਾਜ਼ ਹੁੰਦਾ, ਤੁਸੀਂ ਉਹ ਬਣਿਆ ਹੁੰਦਾ। ਤੇ ਜਿਹੜਾ ਤੁਹਾਡੇ ਘਰ ਆ ਕੇ ਨਹੀਂ ਤੁਹਾਡੀ ਗੱਲ ਮੰਨਣ ਡਿਆ, ਜਿਹੜੀਆਂ ਇਹਨਾਂ ਨੇ ਐਗਰੀ ਕੀਤੀਆਂ ਸੀ, ਕੋਈ ਨਵੀਂ ਗੱਲ ਨਹੀਂ ਕਰ ਰਹੇ। ਦੋ ਸਾਲ ਪਹਿਲਾਂ ਜਿਹੜਾ ਆਪਣਾ ਪ੍ਰੋਮਿਸ ਕੀਤਾ ਸੀ ਆ ਕਰਾਂਗੇ, ਨਹੀਂ ਮੰਨਣ ਡੇ, ਤੇ ਤੁਸੀਂ ਅੱਜ ਕਹਿੰਦੇ ਵੀ ਤੂੰ ਮੇਰੇ ਘਰ ਨਹੀਂ, ਮੈਂ ਤੇਰੇ ਘਰ ਚੱਲਣਾ, ਤੂੰ ਮੰਨ ਜਾਏਗਾ। ਅਰੇ ਤੇ ਨਾਰਮਲ ਜੀ ਗੱਲ, ਜਿਹੜਾ ਤੁਹਾਡੇ ਘਰ ਆ ਕੇ ਨਹੀਂ ਤੁਹਾਡੇ ਤੁਹਾਡੇ ਤੇ ਆਕੜਨ ਡਿਆ, ਉਹਦੇ ਘਰ ਜਾ ਕੇ ਤੇ ਤੁਸੀਂ ਹੋਰ ਵੀ ਨਹੀਂ ਕੰਮ। ਔਰ ਪਹਿਲੀ ਗੱਲ ਤੇ ਉਹਨੇ ਤੇ ਥ- ਇੱਥੇ ਤੇ ਤੁਸੀਂ ਉਹਨਾਂ ਨੂੰ ਘਰ ਦੇ ਅੰਦਰ ਆਉਣ ਦਿੱਤਾ, ਬਿਠਾਇਆ, ਟੇਬਲ ਤੇ ਬੈਠਾ, ਡਿਸਕਸ ਕੀਤਾ ਉੱਥੇ, ਤੇ ਤੁਹਾਨੂੰ ਇਹਨੇ ਫਿਰ ਉੱਥੇ ਤੇ ਉਸ ਰੋਕ ਦੇਣਾ। ਉਮੀਦ ਕਿਤੇ ਤੋਂ ਕਰਨ ਡੇ ਹੋ? ਕਦੋਂ ਜਾਗੋਗੇ?
ਫਿਰ ਕੀ ਕਰਨਾ ਚਾਹੀਦਾ,
ਹੈ ਬਿਲਕੁਲ ਕੀ ਕਰਨਾ ਚਾਹੀਦਾ ਹੈ? ਵੇਟ। ਹਰ ਚੀਜ਼ ਹੁੰਦਾ, ਹਰ ਚੀਜ਼ ਦਾ ਟਾਈਮ ਦਾ ਵੇਟ। ਸਿੱਧੀ ਗੱਲ ਹੈ, ਜੇ ਇਹ ਟਿਕਦਾ ਹੈ, ਤੇ ਫਿਰ ਤੇ ਕਹਾਣੀ ਖਤਮ ਜੇ। ਇਹਨੂੰ ਟਿਕਣ ਨਾ ਦਿਓ, ਸਿੰਪਲ।
ਕਿਸ ਤਰੀਕੇ ਨਾਲ?
ਅਬ ਤਾਂ ਇਲੈਕਸ਼ਨ ਕਦ ਲਈ ਹੁੰਦੇ ਨੇ? ਵੋਟ ਕਦ ਲਈ ਹੁੰਦੇ ਨੇ? ਇਹਨੂੰ ਜਦ ਤੱਕ ਚੇਂਜ ਨਹੀਂ ਕਰੋਗੇ, ਇਹ ਤਾਂ ਮਹਾਮਾਰੀ ਜਿਹੜੀ ਆਪਣੀ ਫੈਲਣੀ ਹੈ ਨਾ, ਤੁ- ਤੁਸੀਂ ਕੋਈ ਅੰਦਾਜ਼ਾ ਵੀ ਨਹੀਂ ਲਾ ਸਕਦਾ, ਇਵਨ ਯੋਰ ਸੈਲਫ ਆ।
ਸਾਹਮਣੇ ਤਾਂ ਦੱਸਦਾ ਹੈ, ਸੰਵਿਧਾਨ ਅਜੇ ਹੈਗਾ ਹੈ। ਕੋਈ ਸੰਵਿਧਾਨ ਦੀ ਗੱਲ ਹੋ ਰਹੀ ਹੈ? ਹਾਈਵੇ ਰੋਕਣ ਦਾ ਕੀ ਕੀ- ਕਿਹੜਾ ਕਾਨੂੰਨ ਹੈ? ਆਪਣਾ ਆਪਣਾ ਹਾਈ ਕੋਰਟ ਪੰਜਾਬ ਦੇ ਹਾਈ ਪੁੱਛਿਆ, ਕੋਈ ਜਵਾਬ ਹੈ ਇਹਨਾਂ ਨੂੰ ਕੋਈ? ਸਾਰੇ ਕੰਮ ਗਲਤ ਕਰਦੇ ਨੇ। ਤੁਸੀਂ ਸਰਕਾਰ ਨੇ ਇਹਨਾਂ ਦੇ ਉੱਤੇ ਗੋਲੀਆਂ ਚਲਾ ਕਿਵੇਂ ਸਕਦੇ ਹੋ? ਇਹਨਾਂ ਨੂੰ ਰੋਕ ਕਿਵੇਂ ਸਕਦੇ ਹੋ? ਤੁਸੀਂ ਸਿੱਧੀ ਗੱਲ ਸੜਕ ਕਿਵੇਂ ਰੋਕ ਸਕਦੇ ਹੋ? ਕੋਈ ਸੰਵਿਧਾਨਿਕ ਕੰਮ ਹੋ ਰਿਹਾ ਸਰਕਾਰ ਵੱਲੋਂ? ਨਹੀਂ ਹੋ ਰਿਹਾ। ਤੇ ਜਿਨ੍ਹਾਂ ਨੂੰ ਸੰਵਿਧਾਨ ਦਾ ਕੋਈ ਹੈ ਹੀ ਨਹੀਂ ਹੈ, ਤੁਸੀਂ ਉਹਨਾਂ ਤੇ ਕੀ ਉਮੀਦ ਲੈ ਕੇ ਚੱਲੇ ਹੋ? ਇਹ ਇਹ ਦੱਸੋ ਕਿ ਕਿਹਦੀ ਮੂਰਖਤਾ ਹੈ?
ਅੱਛਾ, ਜੋ ਇਸ ਸਮੇਂ ਮੋਰਚਾ ਲੱਗਿਆ ਹੋਇਆ ਅਲੱਗ-ਅਲੱਗ ਜਗ੍ਹਾ ਦੇ ਉੱਤੇ, ਕੋਲ ਸੀ ਦਿੱਲੀ ਜਾਣ ਦੀ, ਦਿੱਲੀ ਜਾਣ ਨਹੀਂ ਦਿੱਤਾ ਗਿਆ, ਹਰਿਆਣੇ ਦੇ ਉੱਤੇ ਹੀ ਰੋਕ ਲਿਆ ਗਿਆ। ਨੌਜਵਾਨ ਕਹਿ ਰਹੇ ਅਸੀਂ ਅੱਗੇ ਜਾਣਾ, ਆਗੂ ਕਹਿ ਰਹੇ ਨੇ ਵੀ ਸਾਡੀ ਗੱਲਬਾਤ ਹੁੰਦੀ ਹੈ, ਸ਼ਾਇਦ ਕੁਝ ਨਿਕਲ ਜਾਵੇ, ਕੋਈ ਰਿਜ਼ਲਟ ਨਿਕਲ ਜਾਵੇ, ਕੋਈ ਸਿੱਟੇ ਤੇ ਪਹੁੰਚ ਜਾਈਏ। ਹੁਣ ਕੀ ਹੋਣਾ ਚਾਹੀਦਾ ਕਿ ਨੌਜਵਾਨ ਦੀ ਗੱਲ ਮੰਨਣ ਆਗੂ ਜਾਂ ਆਗੂ ਨੌਜਵਾਨ ਦੀ ਮੰਨਣ?
ਸਿੱਧੀ ਜਿੱਥੇ ਬੈਠੇ ਉੱਥੇ ਬੈਠੇ ਰਹੋ। ਦੋ ਮਹੀਨੇ 'ਚ ਕੱਖ ਨਹੀਂ ਜੇ ਹੋਣਾ। ਜੇ ਇਹ ਕਰਨਾ ਚਾਹੇ ਤਾਂ- ਅਰੇ ਜਿੰਨੇ ਕੀ ਦੋ ਸਾਲ 'ਚ ਨਹੀਂ ਕੀਤਾ, ਦੋ ਮਹੀਨੇ 'ਚ ਕੀ ਕਰੇਗਾ? ਇਹਦੀ ਕੀ ਮਜਬੂਰੀ ਹੈ? ਇਹ ਕਿਉਂ ਕਰੇਗਾ? ਇਹ ਤੇ ਜਿੰਨਾ ਤੁਹਾਨੂੰ ਵਿਲਨ ਬਣਾਏਗਾ, ਓਨਾ ਇਹਨੂੰ ਫਾਇਦਾ ਹੋ ਰਿਹਾ। ਇਹ ਜਿੰਨਾ ਕਹੇਗਾ ਕਿ ਸ- ਸ- ਜਿਸ ਹੁਣ ਕਰ ਰਿਹਾ ਹੈ ਉਹ, ਜੇ ਉਹ ਯਾਰ ਗੋਲੀਆਂ ਤੁਸੀਂ ਮਾਰਨ ਡਏ ਹੋ, ਗੈਸ ਤੁਸੀਂ ਸੁੱਟਣ ਡਏ ਹੋ, ਮਿਸਯੂਜ਼ ਹਰ ਚੀਜ਼ ਦਾ ਤੁਸੀਂ ਕਰਨ ਡਏ ਹੋ, ਔਰ ਅਖਬਾਰਾਂ ਦੀ ਹੈਡਲਾਈਨ ਕੀ ਹੈ ਕਿ ਦੰਗਾਈ ਕਿਸਾਨ। ਤੁਸੀਂ ਚੰਗੇ ਹੋ ਕੇ ਵੀ ਬ- ਗਲਤ ਬਣਨ ਡਏ ਹੋ, ਲੋੜ ਕੀ ਹੈ? ਨਾਲੇ ਪਹਿਲੀ ਗੱਲ ਹੈ, ਬੰਦਾ ਉੱਥੇ ਲੜਦਾ ਜਿੱਥੇ ਨਾ ਇੱਕ ਪਰਸੈਂਟ ਵੀ ਚਾਂਸ ਹੋਏ ਜਿੱਤਣ ਦਾ। ਇੱਥੇ ਤੇ ਸੌ ਪਰਸੈਂਟ ਚਾਂਸ ਹੈ ਤੁਹਾਡਾ ਹਾਰਨ ਦਾ। ਮੈਂ ਫੇਰ ਕਹਿ ਰਿਹਾ, ਇੱਥੋਂ ਉੱਠ ਕੇ ਦਿੱਲੀ ਚਲੇ ਜਾਓਗੇ, ਤੁਹਾਨੂੰ ਮਿਲਣਾ ਕਿਹਨੇ ਵੇ? ਇਸੇ ਪਿਊਸ਼ ਗੋਇਲ ਨੇ ਜਾਂ ਜਿਹੜੇ ਦੋ ਤਿੰਨ ਆਉਂਦੇ ਨੇ। ਇਹਨਾਂ ਨੂੰ ਦੋ ਸਾਲ ਪਹਿਲਾਂ ਤੁਸੀਂ ਮਿਲੇ ਸੋ, ਤੇ ਫਿਰ ਕੀ ਕੀਤਾ? ਤੇ ਖੱਟਣ ਕੀ ਡਏ ਹੋ? ਕੀ ਮਤਲਬ ਮਤਲਬ ਆਪਣਾ ਗੁੱਸਾ ਵੀ ਆਉਂਦਾ ਔਰ ਮੈਨੂੰ ਜਵਾਨਾਂ ਦੇ ਉੱਤੇ ਤਰਸ ਆਉਂਦਾ। ਆਪਣਾ ਥੋੜਾ ਦਿਮਾਗ ਯੂਜ਼ ਕਰੋ ਯਾਰ। ਹੈਂ ਤੁਸੀਂ ਮੈਂ- ਮੈਂ ਫਿਰ ਪੁੱਛਣ ਡਿਆ, ਮੈਂ ਜ- ਹਰ ਇੱਕ ਨੂੰ ਜਿਹੜਾ ਉੱਥੇ ਖਲੋਤਾ ਪੁੱਛਣ ਡਿਆ, ਇੱਥੋਂ ਤੁਸੀਂ ਦਿੱਲੀ ਪਹੁੰਚ ਜਾਓਗੇ, ਮੈਨੂੰ ਤਾਂ ਕੋਈ ਸ਼ੱਕ ਨਹੀਂ ਹੈ। ਦਿੱਲੀ ਪਹੁੰਚ ਕੇ then ਵਾਟ? ਫਿਰ ਫਿਰ ਬੈਠੇ ਰਹੋਗੇ? ਤੇ ਯਾਰ ਇੱਥੇ ਹੀ ਬੈਠੇ ਰਹੋ ਦੋ ਮਹੀਨੇ ਨੇ। ਇਹ ਸਿੱਧੀ ਗੱਲ ਹੈ, ਜੇ ਇਹ ਰਹਿੰਦਾ ਤੁਸੀਂ ਵੜ ਗਏ ਸਾਰੇ, ਸਾ- ਅਸੀਂ ਨਹੀਂ ਸਾਰੇ ਵੜ ਗਏ। Make sure it does not continue, simple. ਜੇ ਮੈਂ ਫਿਰ ਕਹਿ ਰਿਹਾ, ਟ੍ਰੇਲਰ ਵੇਖ ਲਿਆ ਜੇ ਕਿ ਉਹ ਉਹ ਹਰਿਆਣੇ 'ਚ ਕਿਉਂ ਗਿਆ, ਆਪਣੇ ਪੰਜਾਬ 'ਚ ਉਹ ਪੁਲਿਸ ਦੀਆਂ ਗੱਡੀਆਂ ਆ ਕੇ ਕੀ ਕਹਿ ਰਹੀਆਂ ਨੇ? ਘਰੋਂ ਬਾਹਰ ਨਿਕਲੇ ਇੰਜ ਕਰਾਂਗੇ, ਤੁਹਾਡੀਆਂ ਗੱਡੀਆਂ ਕਰਨਾ। ਮਤਲਬ ਜਿੰਨਾ ਗੁੰਡਾਗਰਦੀ ਹੋ ਸਕਦੀ ਹੈ ਸ਼ੋਲੇ ਵਾਲੇ ਹੀ ਕਰਦਾ, ਟੂ the extent passport ਤੇ ਲੱਦ ਗਿਆ। ਕਿਹੜੇ ਪਾਸੇ ਰੋਕ ਲੋਗੇ? ਇਹ ਵਾਰਨਿੰਗ ਅੱਜ ਹੋ ਰਹੀਆਂ ਨੇ ਜਦ ਕਿ ਸੰਵਿਧਾਨ ਅਜੇ ਕਾਗਜ਼ਾਂ 'ਚ ਹੈਗਾ ਹੈ। ਕਰੋ ਦੋ ਮਹੀਨੇ ਹੋਰ, ਭਾਈ ਸਾਹਿਬ ਅੰਦਰੋਂ ਨੇ ਤਾਂ ਕਲੀਅਰ ਲਿਖਿਆ ਹੈ, आते साल हम हिंदू राष्ट्र कर देंगे, संविधान नया बनाएंगे, मनुवाद कर देंगे। Then what? ਤਾਂ ਕਹਿਣ ਦਾ ਮਤਲਬ ਇਹ ਆਪਣਾ ਇਲਾਜ ਕਰੋ ਕਿ ਜੇ ਅੱਛਾ ਨਾਲ ਦੇ ਨਾਲ ਸੁਣ ਲਓ। ਆ, ਮੈਂ ਦੇਖੋ ਵੰਸ ਅਗੇਨ ਨਾ ਮੈਂ ਕ- ਕਿਸੇ party the, I am Indian, committed to India. Rajiv ਆਪਣਾ ਰਾਹੁਲ ਨੇ ਕੀ ਕਿਹਾ? ਅਸੀਂ ਆਉਂਦੇ ਸਾਰ ਵੀ ਇਹ ਲਗਾਵਾਂਗੇ। ਹੁਣ ਤੁਹਾਡੇ ਕੋਲ ਚੋਇਸ ਹੈ ਸਿੱਧੀ, ਤੁਸੀਂ ਦਸ ਸਾਲ ਅਜਮਾਏ ਬੰਦੇ ਨੂੰ, ਜਿੰਨੇ ਸਿਰਫ ਝੂਠ ਤੋਂ ਸਿਵਾ ਕੁਝ ਨਹੀਂ ਬੋਲਿਆ, ਉਹਦੇ ਤੇ ਟਰਸਟ ਕਰਨਾ ਹੈ ਕਿ ਇੱਕ- ਇੱਕ ਮੁੰਡਾ ਜਿਹਨੂੰ ਤੁਸੀਂ ਪੱਪੂ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਕੋਸ਼ਿਸ਼, ਕਰੋੜਾਂ ਅਰਬਾਂ ਖਰਚਿਆ, ਉਹਨਾਂ ਸੱਚਾਈ ਸਾਹਮਣੇ ਆ ਰਹੀ ਹੈ, ਅਸਲੀ ਪੱਪੂ ਦਿਸ ਰਿਹਾ ਤੇ ਜਿਹੜਾ ਕਰਕੇ, ਤੇ ਤੁਸੀਂ ਦੱਸੋ ਦਸ ਸਾਲ ਜਿਹੜੇ ਸਿਰਫ ਝੂਠ ਬੋਲਿਆ ਉਹਦੇ ਤੇ ਯਕੀਨ ਕਰੋਗੇ ਕਿ ਇੱਕ ਮੁੰਡਾ ਜਿਹੜਾ ਚਾਰ ਸਾਢੇ ਚਾਰ ਹਜ਼ਾਰ ਕਿਲੋਮੀਟਰ ਸਾਊਥ ਤੋਂ ਨਾਰਥ ਗਿਆ, ਹੁਣ ਇੱਧਰ ਚੱਲਣ ਡਿਆ, ਹਰ ਬੰਦੇ ਨਾਲ ਮਿਲ ਰਿਹਾ, ਗਲੇ ਮਿਲ ਕੇ ਵਿਦ ਮਿਨੀਮਮ ਸਿਕਿਉਰਿਟੀ, ਕੈਰੈਕਟਰ ਤੁਹਾਡੇ ਸਾਹਮਣੇ ਵੇ, ਚੋਇਸ is yours, trust ਕਿਹਦੇ ਤੇ ਕਰਨਾ ਜੀ? ਸਿੰਪਲ ਐਜ਼ that ਆ।
ਅੱਛਾ, ਹੁਣ ਜੋ ਨੌਜਵਾਨ ਇਸ ਸਮੇਂ ਬਾਰਡਰਾਂ ਦੇ ਉੱਤੇ ਮੌਜੂਦ ਹੈਗਾ, ਹੁਣ ਨੌਜਵਾਨ ਕਹਿ ਰਹੇ ਅਸੀਂ ਦਿੱਲੀ ਜਾਣਾ ਹੈ, ਜੋ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਸਾਨੂੰ ਯਕੀਨ ਨਹੀਂ ਹੈਗਾ, ਅਸੀਂ ਹੁਣ ਲਿਖਤੀ ਵਿੱਚ ਲੈ ਕੇ ਆਵਾਂਗੇ, ਐਮਐਸਪੀ ਦੀ ਗਰੰਟੀ ਹੈ, ਮਿਸ਼ਰੇ ਨੂੰ ਹਟਾਉਣਾ ਹੈ ਜੋ ਇਸ ਸਮੇਂ ਬਣਿਆ ਹੋਇਆ, ਆਪਾਂ ਨੂੰ ਯਾਦ ਯੂਪੀ ਵਿੱਚ ਜਿਹਨੇ ਕਿਸਾਨ ਕੁਚਲੇ ਸੀ।
ਹਾਂ
ਹੁਣ ਅੱਗੇ ਤੁਸੀਂ ਕਹਿ ਦੋ ਕਿ ਵੋਟਾਂ ਦਾ ਰਾਹ ਹੈਗਾ, ਲੱਗਦਾ ਨਹੀਂ ਵੀ ਜਥੇਬੰਦੀਆਂ ਵੀ ਇਹ ਸੋਚਦੀਆਂ ਨੇ ਵੀ ਮੋਦੀ ਦੇ ਜਾਣ ਤੋਂ ਪਹਿਲਾਂ ਪਹਿਲਾਂ, ਜਾਂ ਸ਼ਾਇਦ ਮੋਦੀ ਆ ਵੀ ਸਕਦਾ ਵਾਪਸ, ਸਰਕਾਰ ਨਵੀਂ ਬਣਨ ਤੋਂ ਪਹਿਲਾਂ ਪਹਿਲਾਂ ਆਪਣੀਆਂ ਮੰਗਾਂ ਮਨਵਾ ਲਈਏ?
ਔਰ ਲਿਖ ਕੇ ਤੁਹਾਨੂੰ ਦੇ ਦੇਗਾ ਕਿ ਕਿ- ਦੇਖੋ, ਇੱਕ ਮੰਨਣਾ ਵੱਖਰਾ ਹੈ ਔਰ ਉਹਨੂੰ ਐਗਜ਼ੀਕਿਊਟ ਕਰਨਾ ਵੱਖਰਾ ਹੈ। ਕਹਿੰਦਾ ਮੈਂ ਮੈਂ ਤੈਨੂੰ ਕਿ- ਚਲੋ ਕੋਈ ਗੱਲ ਨਹੀਂ, ਮੈਂ ਤੈਨੂੰ ਜੇ ਲੱਖ ਰੁਪਏ ਦਿੱਤੇ, ਮੈਂ ਕਹਿ ਦਿੱਤਾ, ਮੈਂ ਚਿੱਠੀ ਵੀ ਦੇ ਦਿੱਤੀ ਤੇ ਤੂੰ ਚਲਾ ਗਿਆ, ਖਹਿੜਾ ਛੁੱਟਿਆ, ਮੈਂ ਨਹੀਂ ਦਿੰਦਾ, ਕੀ ਕਰੇਗਾ? ਕੋਰਟ ਕਚਹਿਰੀ ਜਾਏਗਾ, ਕਿੰਨੇ ਸਾਲ ਲੱਗਣਗੇ? ਤੇ ਇੱਥੇ ਤੇ ਭਾਈ ਸਾਹਿਬ ਤੁਹਾਡੇ ਕੋਲ ਦੋ ਮਹੀਨੇ ਹੀ ਨੇ। ਉਹ ਕਹੋ ਕਿ ਲਿਖ ਕੇ ਦੇਣਾ, ਦੇ ਦੇਗਾ, ਲਿਖ ਕੇ ਦੇ ਦੇਗਾ। ਪਹਿਲਾਂ ਨਹੀਂ ਦਿੱਤਾ? ਪਹਿਲਾਂ ਦਿੱਤਾ ਕਿ ਨਹੀਂ ਦਿੱਤਾ?
ਪਰ ਕਿਸਾਨਾਂ ਨੇ ਮੰਨੀ ਨਹੀਂ ਸੀ ਉਹਨਾਂ ਦੀ।
ਤਾਂ ਫਿਰ ਹੁਣ ਦੱਸੋ, ਹੁਣ ਕਿਹੜੀ ਗੱਲ ਮੰਨ ਲਓਗੇ? ਕੋਈ ਵੀ ਇਸ਼ਾਰਾ ਦੱਸੋ, ਕੋਈ ਸਿਗਨਲ ਦੱਸੋ, ਕੋਈ ਵੀ ਹਰਕਤ ਦੱਸੋ ਜਿੱਥੇ ਲੱਗਦਾ ਕਿ ਵੀ ਹੁਣ ਇਹ ਆਪਣਾ ਆਪਣੀ ਲਾਈਨ ਤੇ ਆ ਜਾਏਗਾ। ਇਹ ਤੇ ਮਾ ਫੁੱਲ ਸਪੀਡ ਪੁੱਠੇ ਪਾਸੇ ਜਾ ਹੀ ਰਿਹਾ। ਹਾਂਜੀ, ਹੈ ਕਿ ਨਹੀਂ? ਫਿਰ ਦੇਖੋ, ਨਾਰਥ ਇੰਡੀਆ ਸਟਾਰਟ ਕਰੋ ਮਨੀਪੁਰ ਤੋਂ, ਨੌ ਮਹੀਨੇ ਕੀ ਹੋ ਗਿਆ? ਉਹਦੇ ਬਾਅਦ ਰਾਹ ਚ ਆਉਂਦੇ ਜਾਓ, ਹੁਣ ਲੱਦਾਖ 'ਚ ਕੀ ਹੁੰਦਾ ਪਿਆ, ਠੀਕ ਹੈ, ਇੱਧਰ ਮਾਉ ਕਿੱਧਰ, ਜਿੱਥੇ ਵੀ ਹੈਗੀ ਕੋਈ ਹੈ ਇਨਸਾਨੀਅਤ ਦਾ ਕਰਕੇ। ਨਾਲ ਮੁੱਕ ਦੀ ਗੱਲ, ਸੱਤ ਸੌ ਤੇਤੀ ਜਦੋਂ ਸ਼ਹੀਦ ਹੋਇਆ ਸੀ, ਕਹਿੰਦਾ ਸੀ ਮੇਰੇ ਲਈ ਥੋੜੀ ਮਰੇ ਆ। ਇਹ ਤੇ ਹੈਗੀ ਉਹ ਕੀ ਕਹਿੰਦਾ, ਉਹ ਇਨਸਾਨੀਅਤ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ। ਉਹਦੇ ਤੇ ਟਰਸਟ ਕਰੋਗੇ? ਦੋ ਮਹੀਨੇ ਚ ਕੱਖ ਨਹੀਂ ਜੇ ਮਿਲਣਾ। ਈਵਨ ਇੱਕ ਮਿੰਟ, ਇੱਕ ਮਿੰਟ, ਜੇ ਦੋ ਮਹੀਨੇ ਚ ਕਰਨਾ ਵੀ ਚਾਹਵੇ ਤੇ ਨਹੀਂ ਕਰ ਸਕਦਾ।
ਨਹੀਂ ਫਿਰ ਤੁਹਾਨੂੰ ਲੱਗਦਾ, ਅੱਛਾ ਹੁਣ ਤੁਹਾਨੂੰ ਲੱਗਦਾ ਜੋ ਮੋਰਚਾ ਫਿਰ ਲਗਾਇਆ ਗਿਆ ਇਸ ਸਮੇਂ ਜਾਂ ਦਿੱਲੀ ਜਾਣ ਦੀ ਪਲੈਨਿੰਗ ਬਿਲਕੁਲ ਸਹੀ ਹੈ?
ਬਿਲਕੁਲ ਗਲਤ ਹੈ। ਅਰੇ ਇਹ ਤੇ ਬਿਲਕੁਲ ਗਲਤ ਹੈ। ਮੈਂ ਕਹਿ ਤੇ ਰਿਹਾ ਵਾਂ, ਮੋਰਚਾ ਲੈ ਕੇ ਤੁਸੀਂ ਦਿੱਲੀ ਦੇ ਦਰਵਾਜ਼ੇ ਪਹੁੰਚ ਗਏ, ਸੋ ਰਿਵਾਈਂਡ ਕਰਕੇ ਫਿਰ ਉੱਥੇ ਹੀ ਆ ਗਏ, ਸਿੰਘੂ ਬਾਰਡਰ, ਸੰਭੂ ਤੋਂ ਸਿੰਘੂ ਪਹੁੰਚ ਗਏ, ਤੇ ਮਿਲਣਾ ਕਿੰਨੇ ਤੁਹਾਨੂੰ ਉੱਥੇ? ਜਾਂ ਤੇ ਉਹ ਨਾ ਬਈ ਅਸੀਂ ਤੇ ਇੱਥੇ ਲੜ ਲੁੜ ਕੇ ਤੋੜ ਪਹੁੰਚ ਕੇ ਦਿੱਲੀ ਪਹੁੰਚਾਂਗੇ ਤੇ ਮੋਦੀ ਸਾਹਿਬ ਬੈਠੇ ਨੇ, ਆਓ ਜੀ ਆਓ ਆਓ, ਤੇ ਤੁਹਾਡੇ ਤੇ ਹਾਰ ਪਾਏ, ਇਹ ਲੋ ਐਮਐਸਪੀ ਦਾ, ਇਹ ਲੈ ਲਓ, ਆਓ ਜਿਹੜੇ ਪੰਜ ਸੱਤ ਆਪਣੇ ਵੰਡ ਦੇ ਲਓ। ਉਹ ਕਰਨਾ ਹੋਣਾ ਕੋਈ ਫਿਰ ਉਹੀ ਗੱਲ ਨਾ। ਤੇ ਫਿਰ where is the idea, where is the idea of ਇੰਨੇ ਸਿਰ ਪੜਵਾਉਂਦੇ ਪਾੜਦੇ ਉੱਧਰ ਜਾਓ, ਫਿਰ ਜਾ ਕੇ ਬਹਿ ਜਾਓ ਜਿੱਥੇ ਤੁਹਾਨੂੰ ਕਿਸੇ ਨੇ ਮਿਲਣਾ, ਔਰ ਜੇ ਮਿਲਣਾ ਵੀ ਉਹਨਾਂ ਨੇ ਜਿਹੜੇ ਤੁਹਾਡੇ ਘਰ ਆਏ ਨੇ। ਮੈਂ ਰਿਪੀਟ ਕਰਨ ਲਿਆ, ਇਹੀ ਬੰਦੇ ਤੁਹਾਨੂੰ ਉੱਥੇ ਮਿਲਣਗੇ। ਅਰੇ ਜਿਹੜੇ ਤੁਹਾਡੇ ਘਰ ਨਹੀਂ ਮਿਲੇ, ਉਹ ਆਪਣੇ ਘਰ ਤੁਹਾਨੂੰ ਕਿੱਥੇ ਮਿਲਣਗੇ? Please get that get that clear.
ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਸਾਡੇ ਨਾਲ ਮੌਜੂਦ ਸਨ ਨੇਵੀ ਤੋਂ ਰਿਟਾਇਰ ਘੁੰਮਣ ਸਾਹਿਬ ਜੋ, ਕਿਉਂਕਿ ਮੈਂ ਪਹਿਲਾਂ ਹੀ ਕਿਹਾ ਵੀ ਸਭ ਦੇ ਅਲੱਗ-ਅਲੱਗ ਤਰਕ ਹੋ ਸਕਦੇ ਨੇ, ਵਿਚਾਰ ਹੋ ਸਕਦੇ ਨੇ। ਜੋ ਇਹਨਾਂ ਦੇ ਵਿਚਾਰ ਨੇ ਕਿ ਦੋ ਮਹੀਨੇ ਇਲੈਕਸ਼ਨ ਰਹਿ ਗਏ ਨੇ, ਕਿਵੇਂ ਕੋਈ ਲਿਖ ਕੇ ਦੇ ਦੂਗਾ ਕਿ ਜੋ ਐਮਐਸਪੀ ਦੀ ਗਰੰਟੀ ਹੈ ਜਾਂ ਬਾਕੀ ਜੋ ਮੰਗਾਂ ਵਾਸਤੇ ਕਿਸਾਨ ਜਾ ਰਿਹਾ ਹੈ? ਕੀ ਇੰਤਜ਼ਾਰ ਕਰਨਾ ਚਾਹੀਦਾ ਹੈ ਜਾਂ ਸਾਰੀਆਂ ਜਥੇਬੰਦੀਆਂ ਨੂੰ ਇਕੱਠਾ ਹੋ ਕੇ ਦਿੱਲੀ ਜਾਣਾ ਚਾਹੀਦਾ ਸੀ? ਇਹ ਹਾਲੇ ਵੀ ਸਵਾਲ ਹੈ। ਤਾਂ ਦੇਖਾਂਗੇ ਕੀ ਰੂਪਰੇਖਾ ਹੋਏਗੀ ਕਿਸਾਨੀ ਮੋਰਚੇ ਦੀ ਜਾਂ ਕਿਸ ਤਰੀਕੇ ਦੇ ਨਾਲ ਜਾ ਕੇ ਅੱਗੇ ਫੈਸਲੇ ਹੋਣਗੇ ਜਾਂ ਬਾਕੀ ਜਥੇਬੰਦੀਆਂ ਜੁੜਨਗੀਆਂ, ਇਹ ਸਮਾਂ ਦੱਸੂਗਾ।